ਫਗਵਾੜਾ ਦੇ ਰਹਿਣ ਵਾਲੇ ਇੱਕ ਵਿਅਕਤੀ ਨੇ ਕੁਝ ਵਿਅਕਤੀਆਂ ਤੇ ਲੁੱਟ-ਖੋਹ ਕਰਨ ਦੀ ਨੀਅਤ ਨਾਲ ਹਮਲਾ ਕਰਕੇ ਜ਼ਖਮੀ ਕਰਨ ਅਤੇ ਮੋਟਰਸਾਈਕਲ ਖੋਹਣ ਦੇ ਗੰਭੀਰ ਦੋਸ਼ ਲਗਾਏ ਹਨ। ਸਿਵਲ ਹਸਪਤਾਲ ਫਗਵਾੜਾ ਵਿਖੇ ਪਹੁੰਚੇ ਨਵਦੀਪ ਸਿੰਘ ਨੇ ਦੱਸਿਆ ਕਿ ਉਹ ਆਪਣੇ ਦੋਸਤ ਨੂੰ ਮਿਲਣ ਲਈ ਖੋਥੜਾਂ ਜਾ ਰਿਹਾ ਸੀ ਤਾਂ ਰਸਤੇ ਵਿੱਚ 4 ਤੋਂ 5 ਦੇ ਕਰੀਬ ਨਸ਼ੇੜੀ ਟਾਈਪ ਦੇ ਵਿਅਕਤੀਆਂ ਨੇ ਲੋਹੇ ਦੀਆਂ ਰਾਡਾਂ ਮਾਰ ਕੇ ਜ਼ਖਮੀ ਕਰ ਦਿੱਤਾ। ਉਸਨੇ ਦੱਸਿਆ ਕਿ ਇਸ ਦੌਰਾਨ ਉਕਤ ਹਮਲਾਵਰਾਂ ਨੇ ਜਿੱਥੇ ਉਸ ਦਾ ਮੋਟਰਸਾਈਕਲ ਖੋਹ ਲਿਆ, ਉੱਥੇ ਹੀ ਉਸਨੇ ਭੱਜ ਕੇ ਆਪਣੀ ਜਾਨ ਨੂੰ ਬਚਾਇਆ।
ਮੇਰਾ ਨਾਂ ਹੈਗਾ ਭਾਜੀ ਨਵੀ ਨਵਦੀਪ ਸਿੰਘ।
ਹਾਂਜੀ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ 'ਚ ਆਏ ਸਾਰਾ?
ਭਾਜੀ ਮੈਂ ਨਾ ਇੱਕ ਮੇਰਾ ਖੋਤਰਾ ਮੁੰਡਾ ਸੀਗਾ ਯਾਰ ਦੋਸਤ, ਮੈਂ ਉਹਨੂੰ ਮਿਲਣ ਲਈ ਚੱਲਿਆ ਸੀਗਾ ਅਤੇ ਹੈ ਨਾ ਸਾਡਾ ਪ੍ਰੋਪਰਟੀ ਦਾ ਜਿੱਦਾਂ ਕੰਮ ਕਾਰ ਕਰਦੇ ਹਾਂ ਜਿੱਦਾਂ ਉਹਨਾਂ ਕੋਲ ਮਿਲਣ ਚੱਲਿਆ, ਮੇਰਾ ਯਾਰ ਦੋਸਤ ਹੀ ਹੈਗਾ ਪੁਰਾਣਾ ਉਹ।
ਹੂੰ।
ਅਤੇ ਉਹ ਨਾ ਇੱਥੇ ਮੈਂ ਖੋਤਰਾ ਜਾਂਦਾ ਪਿਆ ਤਾਂ ਉੱਧਰਲੇ ਬਾਹਰਲੇ ਪਾਸੇ ਨਾ ਨਸ਼ੇੜੀ ਜਿਹੇ ਟਾਈਪ ਦੇ ਬੰਦੇ ਆ, ਉਹ ਪੈ ਗਏ ਮੈਨੂੰ।
ਹੂੰ। ਕਿੰਨੇ ਵਿਅਕਤੀ ਸੀਗੇ?
ਚਾਰ ਪੰਜ ਜਣੇ ਸੀ ਭਾਜੀ।
ਕਾਹਦੇ ਉੱਪਰ ਹਮਲਾ ਕੀਤਾ, ਕਿਸ ਚੀਜ਼ ਨਾਲ?
ਮੇਰੇ ਦੇ ਨਾਲ ਨਾ ਪਹਿਲਾਂ ਰਾਡਾਂ ਰੂਡਾਂ ਜਿਹੀਆਂ ਲੈ ਕੇ ਉਹਨਾਂ ਦੇ ਕੋਲ ਸੀਗੀਆਂ ਰਾਡਾਂ ਰੂਡਾਂ, ਉਹ ਪੈ ਕੇ ਮਾਰਨ ਲੱਗ ਗਏ ਮੇਰੇ ਉਹ।
ਹੂੰ।
ਤਾਂ ਮੇਰੇ ਆਹ ਗੁੱਟ ਦੇ ਉੱਤੇ ਸੱਟ ਸੁੱਟ ਲੱਗੀ ਆ। ਮੈਂ ਉਹ ਤੋਂ ਬੜੀ ਮੁਸ਼ਕਿਲ ਆਪਣੀ ਜਾਨ ਜੂਨ ਬਚਾ ਕੇ ਨਾ ਮੈਂ ਮੇਹਲੀ ਪਿੰਡ ਦੇ ਵਿੱਚ ਦੌੜ ਗਿਆ।
ਹੂੰ।
ਉੱਥੇ ਜਾ ਕੇ ਇੱਕ ਬਾਥਰੂਮ ਜਿਹਾ ਸੀਗਾ ਕਿਸੇ ਦਾ, ਬਾਥਰੂਮ 'ਚ ਮੈਂ ਲੁੱਕ ਗਿਆ।
ਹੂੰ।
ਮੈਂ ਆਪਣੇ ਮੁੰਡੇ ਯਾਰ ਦੋਸਤ ਨੂੰ ਲੋਕੇਸ਼ਨ ਸੈਂਡ ਕੀਤੀ, ਉਹ ਮੈਨੂੰ ਉੱਥੋਂ ਕੱਢ ਕੇ ਲਿਆਇਆ ਉਹ।
ਹੂੰ।
ਅਤੇ ਫਿਰ ਮੈਂ ਇੱਥੇ ਆਇਆ ਹੁਣ ਸਿੱਧਾ। ਮੇਰਾ ਮੋਟਰਸਾਈਕਲ ਖੋਹ ਲਿਆ ਉਹਨਾਂ ਨੇ।
ਹੂੰ।
ਮੋਟਰਸਾਈਕਲ 'ਤੇ ਮੈਂ ਸੀਗਾ, ਮੇਰਾ ਮੋਟਰਸਾਈਕਲ ਖੋਹ ਲਿਆ ਉਹਨਾਂ ਨੇ।
ਮੋਟਰਸਾਈਕਲ ਨੰਬਰ ਵਗੈਰਾ?
ਹਾਂ, ਮੋਟਰਸਾਈਕਲ ਦਾ ਨੰਬਰ ਹੈਗਾ ਜੀ PB 4827 ਆ ਪਿੱਛੇ ਹੋ ਗਏ।
ਕੋਈ ਪਹਿਚਾਣ 'ਚ ਹੈ ਵਿਅਕਤੀ?
ਪਹਿਚਾਣ 'ਚ ਮੇਰੀ ਨਾ ਇੱਕ ਵਿਅਕਤੀ ਮੈਂ ਪਹਿਚਾਣ 'ਚ ਹੈਗਾ ਮਾੜਾ ਮਾੜਾ, ਬਾਕੀ ਨਹੀਂ ਮੇਰੀ ਪਹਿਚਾਣ 'ਚ ਹੈਗੇ ਜੀ ਕੌਣ ਹੈ ਕੌਣ ਨਹੀਂ ਹੈਗੇ, ਨਸ਼ੇੜੀ ਨੇ ਜੀ ਉਹ।
ਹੂੰ।
ਉਧਰ ਸ਼ਿਵ ਸੈਨਾ ਸ਼ਿੰਦੇ ਦੇ ਨੇਤਾ ਮਨੀਸ਼ ਸੂਦ ਨੇ ਦੱਸਿਆ ਕਿ ਉਹਨਾਂ ਦੀ ਪਾਰਟੀ ਦੇ ਵਰਕਰ ਉੱਪਰ ਲੁੱਟ-ਖੋਹ ਕਰਨ ਦੀ ਨੀਅਤ ਨਾਲ ਇਹ ਹਮਲਾ ਕੀਤਾ ਗਿਆ ਹੈ। ਉਹਨਾਂ ਨਾਲ ਹੀ ਇਸ ਮਾਮਲੇ ਦੀ ਮੇਹਲੀ ਚੌਂਕੀ ਦੇ ਜਾਂਚ ਅਧਿਕਾਰੀ ਉੱਪਰ ਚੰਗੀ ਤਰ੍ਹਾਂ ਨਾਲ ਕਾਰਵਾਈ ਨਾ ਕਰਨ ਦੇ ਵੀ ਦੋਸ਼ ਲਗਾਏ ਨੇ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਮਨੀਸ਼ ਸੂਦ।
ਹਾਂਜੀ ਸਰ, ਕੀ ਮਾਮਲਾ ਕੀ ਇੱਕ ਜਿਹੜਾ ਸਿਵਲ ਹਸਪੀਟਲ 'ਚ ਆਏ ਆ?
ਮਾਮਲਾ ਇੱਦਾਂ ਹੈ, ਸਾਡੀ ਪਾਰਟੀ ਸ਼ਿਵ ਸੈਨਾ ਸ਼ਿੰਦੇ ਦਾ ਇਹ ਨਵੀ ਸਿੰਘ ਵਾਈਸ ਪ੍ਰਧਾਨ ਆ ਜ਼ਿਲ੍ਹੇ ਦਾ। ਇਹ ਆਪਣੇ ਕਿਸੇ ਦੋਸਤ ਨੂੰ ਮਿਲਣ ਖੋਥੜਾਂ ਗਿਆ ਸੀਗਾ। ਉੱਥੇ ਇਹਨੂੰ ਕੁਛ ਅਣਪਛਾਤੇ ਬੰਦੇ ਪੈ ਗਏ, ਜਿਨ੍ਹਾਂ ਨੇ ਇਹਨਾਂ ਕੁੱਟਮਾਰ ਕੀਤੀ, ਇਹਦਾ ਮੋਟਰਸਾਈਕਲ ਖੋਹ ਲਿਆ, ਇਹਨਾਂ ਨੂੰ ਕਾਫੀ ਸੱਟਾਂ ਲੱਗੀਆਂ ਵਾ। ਸਾਡੀ ਉੱਥੇ ਦੇ ਜਿਹੜਾ ਮੇਹਲੀ ਦੇ ਹੈਗੇ ਆ ASI Satnam Singh, ਉਹਨਾਂ ਨਾਲ ਮੇਰੀ ਗੱਲ ਵੀ ਹੋਈ ਆ ਫੋਨ 'ਤੇ, ਪਰ ਮੈਨੂੰ ਉਹਨਾਂ ਨੇ ਕੋਈ ਵਧੀਆ ਰਿਸਪੌਂਸ ਨਹੀਂ ਦਿੱਤਾ ਜੀ। ਸਵੇਰ ਦਾ ਟਾਈਮ ਦਿੱਤਾ ਵਾ ਦੂਜੀ ਪਾਰਟੀ ਨੂੰ। ਮੈਂ ਉਹਨਾਂ ਨੂੰ ਇਹ ਕਿਹਾ ਵੀ ਇਹ ਕੋਈ ਬਹਿਸ ਵਸਾਈ ਦਾ ਮਸਲਾ ਨਹੀਂ ਹੈਗਾ, ਬੰਦੇ ਨਾਲ ਲੁੱਟ ਖੋਹ ਹੋਈ ਆ, ਜਿਹੜੇ ਬੰਦਿਆਂ ਨੇ ਕੀਤਾ ਜੇ ਉਹ ਤੁਸੀਂ ਟਰੇਸ ਕਰ ਲਏ ਆ ਤਾਂ ਉਹਨਾਂ ਨੂੰ ਪ੍ਰੋਪਰ ਢੰਗ ਨਾਲ ਇਨਵੈਸਟੀਗੇਟ ਕਰਕੇ ਫੜਿਆ ਜਾਵੇ। ਪਰ ਮੈਨੂੰ ਉਹਨਾਂ ਨੇ ਕੋਈ ਵਧੀਆ ਰਿਸਪੌਂਸ ਨਹੀਂ ਦਿੱਤਾ। ਬਾਕੀ ਉਹਦੀ ਚੱਲ ਰਹੀ ਆ, ਅੰਦਰ ਟ੍ਰੀਟਮੈਂਟ ਚੱਲ ਰਿਹਾ ਵਾ, ਜਿਸ ਹਿਸਾਬ ਨਾਲ ਵੀ ਹੋਊਗਾ ਉਸ ਹਿਸਾਬ ਨਾਲ ਅਗਲਾ।
ਕੋਈ ਸਰ ਕੈਸ਼ ਵਗੈਰਾ ਵੀ ਸੀ ਇਹਦੇ ਕੋਲ ਵਿਅਕਤੀ ਕੋਲ ਕਿ ਨਹੀਂ?
ਉਹਦੀ ਹਾਲੇ ਕੋਈ ਜਾਣਕਾਰੀ ਨਹੀਂ ਹੈਗੀ, ਕਿਉਂਕਿ ਹਾਲੇ ਫਿਲਹਾਲ ਉਹ ਇੰਨਾ
ਕਿੰਨੇ ਵਿਅਕਤੀਆਂ ਨੇ ਇਹਦੇ ਉੱਪਰ ਹਮਲਾ ਕੀਤਾ ਸਰ?
ਦੋ ਤੋਂ ਤਿੰਨ ਸੀਗੇ ਜੀ।
ਦੋ ਤੋਂ ਤਿੰਨ ਜਣਿਆਂ ਨੇ ਇੱਥੇ ਹਮਲਾ ਕੀਤਾ, ਦੋ ਤੋਂ ਤਿੰਨ ਜਣਿਆਂ ਨੇ ਇੱਥੇ ਹਮਲਾ ਕੀਤਾ।
ਹਾਂਜੀ, ਅਤੇ ਕਿਸ ਚੀਜ਼ ਨਾਲ ਵਾਰ ਕੀਤਾ ਉਹਨਾਂ ਨੇ?
ਵਾਰ ਉਹਨਾਂ ਕੋਲ ਸਮਾਨ ਸੀਗਾ, ਹਨੇਰੇ 'ਚ ਨਹੀਂ ਪਤਾ ਲੱਗਾ ਇਹਨੂੰ। ਮੇਰੇ ਹਿਸਾਬ ਨਾਲ ਰੋਡ, ਜੋ ਇਹਨੇ ਦੱਸਿਆ ਰੋਡ ਵਗੈਰਾ ਸੀਗੀਆਂ ਉਹਨਾਂ ਕੋਲ, ਜਿਹੜੀ ਪਿੱਠ 'ਤੇ ਲੱਗੀ ਕਾਫੀ ਸੱਟ ਇਹਦੇ, ਚੈਸਟ ਤੇ ਵੀ ਲੱਗੀ ਹੈ।
ਕੋਈ ਵਿਅਕਤੀ ਪਹਿਚਾਣ 'ਚ ਆਏ?
ਨਹੀਂ, ਫਿਲਹਾਲ ਕੋਈ ਵਿਅਕਤੀ ਪਹਿਚਾਣ 'ਚ ਨਹੀਂ ਆਇਆ।
ਕੀ ਮੰਗ ਰੱਖਦੇ ਆਪਾਂ ਪ੍ਰਸ਼ਾਸਨ?
ਮੰਗ ਇਹੀ ਰੱਖਦੇ ਆ ਕਿ ਜਿਹੜੇ ਬੰਦੇ ਲੁੱਟ ਖੋਹ ਦਾ ਕੰਮ ਕਰਦੇ ਆ, ਇਹਨਾਂ ਦੇ ਖਿਲਾਫ ਸਖਤ ਐਕਸ਼ਨ ਹੋਣਾ ਚਾਹੀਦਾ ਵਾ।
ਇਸ ਦੌਰਾਨ ਸਿਵਲ ਹਸਪਤਾਲ ਦੇ ਡਾਕਟਰਾਂ ਨੇ ਦੱਸਿਆ ਕਿ ਜ਼ਖਮੀ ਵਿਅਕਤੀ ਦਾ ਮੁੱਢਲਾ ਇਲਾਜ ਕਰਕੇ ਬੰਗਾ ਸਿਵਲ ਹਸਪਤਾਲ ਵਿਖੇ ਰੈਫਰ ਕਰ ਦਿੱਤਾ ਗਿਆ ਹੈ। ਫਿਲਹਾਲ ਮਰੀਜ਼ ਦੀ ਹਾਲਤ ਖਤਰੇ ਤੋਂ ਬਾਹਰ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਇੱਕ ਜਿਹੜੇ ਆਪਣੇ ਆਏ ਆ ਵਿਅਕਤੀ।
ਮੈਂ ਡਾਕਟਰ ਸਮੀਤਪਾਲ ਸਿੰਘ, ਸਿਵਲ ਹਸਪੀਟਲ ਫਗਵਾੜੇ ਤੋਂ ਦੱਸ ਰਿਹਾ ਕਿ ਸਾਡੇ ਕੋਲ ਇੱਕ ਪੇਸ਼ੈਂਟ ਆਏ ਨਵਦੀਪ ਸਿੰਘ ਨਾਂ ਦਾ, ਜਿਹਦੀ ਲੜਾਈ ਹੋਈ ਸੀਗੀ ਖੋਥੜਾ ਪਿੰਡ, ਬਟ ਉਹ ਸਾਡੇ ਡਿਸਟ੍ਰਿਕਟ ਦੇ ਅੰਡਰ ਨਹੀਂ ਆਉਂਦਾ, ਇਸ ਕਰਕੇ ਉਹਨੂੰ ਬੰਗੇ ਸਿਵਲ ਹਸਪੀਟਲ ਬੰਗੇ ਰੈਫਰ ਕਰ ਦਿੱਤਾ ਗਿਆ ਹੈ। ਪੇਸ਼ੈਂਟ ਦੀ ਕੰਡੀਸ਼ਨ ਠੀਕ ਹੈ, ਪ੍ਰਾਇਮਰੀ ਟ੍ਰੀਟਮੈਂਟ ਦੇ ਕੇ ਉਹਨੂੰ ਪੇਸ਼ੈਂਟ ਨੂੰ ਰੈਫਰ ਕਰ ਦਿੱਤਾ।
ਕੋਈ ਨਾਮ ਵਗੈਰਾ ਹੈ ਸਰ?
ਪੇਸ਼ੈਂਟ ਦਾ ਨਾਮ ਨਵਦੀਪ ਸਿੰਘ ਹੈ।
ਕਿੱਥੇ ਦੇ ਰਹਿਣ ਵਾਲੇ ਆ?
ਇਹ ਸ਼ਹੀਦ ਊਧਮ ਸਿੰਘ ਨਗਰ ਦੇ ਹੈਗੇ ਫਗਵਾੜਾ ਦੇ।
ਕੋਈ ਫਾਦਰ ਨੇਮ ਵਗੈਰਾ ਹੈ ਇਹਨਾਂ ਦਾ?
ਫਾਦਰ ਨੇਮ ਉਹਨਾਂ ਦਾ ਦਲਜਿੰਦਰ ਸਿੰਘ ਹੈ।
ਅਤੇ ਰੈਫਰ ਹੁਣ ਨਵੇਂ ਸ਼ਹਿਰ ਕੀਤਾ ਜਾਂ ਬੰਗੇ?
ਇਹ ਬੰਗੇ ਕੀਤਾ ਜੀ।